ਕੀਹਤੋਂ ਪੁੱਛ ਕੇ ਟਰੈਕਟਰ ਜੋੜਿਆ ਸ਼ੇਰਿਆ?
ਜੱਗੇ ਬਾਈ, ਮੇਰਾ ਵੀ ਜ਼ਮੀਨ 'ਚ ਹਿੱਸਾ ਹੈ।
ਕਿਹੜੇ ਹਿੱਸੇ ਦੀ ਗੱਲ ਪਈ ਕਰਦਾ ਤੂੰ? ਇਹ ਜ਼ਮੀਨ ਦਾ ਲੋਨ ਭਰਿਆ ਸੀ, ਬਾਪੂ ਦਾ ਕਰਜ਼ਾ ਲਾਹਿਆ ਸੀ, ਕਿਹੜੀ ਜ਼ਮੀਨ ਦੀ ਗੱਲ ਕਰਦਾ ਹੈਂ?
ਬਾਈ, ਬਾਪੂ ਮੈਨੂੰ ਵੀ ਹਿੱਸਾ ਬਰਾਬਰ ਦਾ ਦੇ ਕੇ ਗਿਆ ਹੈ।
ਉਹ ਚਾਰ ਡੱਕੇ ਪੱਠਿਆਂ ਦੇ ਵੱਢਣ ਨਾਲ ਹਿੱਸੇ ਨਹੀਂ ਪੈਂਦੇ।
ਬਾਈ, ਮੈਂ ਵੀ ਕੰਮ ਘਰ 'ਚ ਓਨਾ ਹੀ ਹਿੱਸੇ ਦਾ ਕੰਮ ਕਰਦਾ ਸੀਗਾ।
ਚੁੱਪ ਕਰਕੇ ਜ਼ਮੀਨ ਚੋਂ ਬਾਹਰ ਹੋ ਜਾ।
ਐਂ ਕਿਵੇਂ ਹੋ ਜਾਂ ਬਾਈ?
ਤੇ ਫੇਰ ਸ਼ਰੀਕਾ ਤੋਂ ਐ ਨਹੀਂ ਸੂਤ ਆਉਣਾ, ਤੇਰੇ ਤੇ ਹੱਥ ਚੱਕਣਾ ਹੀ ਪੈਣਾ ਏ।
ਓਏ।
ਸਹੀ ਹੈ।
ਓ ਖੜ ਜਾ ਬਾਈ, ਇਹਨੂੰ ਮੈਂ ਦੱਸਦਾ ਇਹਨੂੰ। ਓਏ!
ਆਇਆ ਸੀ ਹਿੱਸਾ ਲੈਣ।
ਚਲੋ ਮੁੰਡਿਓ, ਉਹਦਾ ਟਰੈਕਟਰ ਵੀ ਲੈ ਚੱਲ, ਚੱਲ ਯਾਰ, ਟਰੈਕਟਰ ਚਲਾ।
ਹਾਏ ਹਾਏ, ਮਾਰਤਾ, ਮਾਰਤਾ, ਭੁੱਲ ਗਏ।
ਹਾਏ ਮੈਂ ਮਰ ਜਾਂ, ਕੀ ਹੋ ਗਿਆ? ਕੀ ਗੱਲ ਹੋ ਗਈ?
ਮਾਰਤਾ ਮੈਨੂੰ ਇਹਨਾਂ ਨੇ, ਸ਼ਰੀਕਾਂ ਨੇ।
ਹਾਏ, ਕੀ ਗੱਲ ਹੋ ਗਈ? ਤੈਨੂੰ ਮੈਂ ਕਿੰਨਾ ਆਂਹਦੀ ਸੀਗੀ, ਤੂੰ ਕਿਹੜਾ ਮੇਰੀ ਗੱਲ ਸੁਣਦਾ ਵਾ?
ਟਰੈਕਟਰ ਵੀ ਖੋਹ ਕੇ ਲੈ ਗਏ ਉਹ।
ਹਾਂ, ਤੇ ਤੂੰ ਬੰਦੇ ਨਹੀਂ ਲਗਿਆ ਸੀ ਨਾਲ?
ਉਹ ਲੈ ਕੇ ਗਿਆ ਸੀਗਾ, ਪੈਂਦੀਆਂ 'ਚ ਕੌਣ ਖੜਦਾ, ਭੱਜ ਗਏ ਸਾਰੇ।
ਹਾਏ, ਤੈਨੂੰ ਮੈਂ ਕਿੰਨਾ ਆਂਹਦੀ ਹੁੰਦੀ ਸੀ ਵੀ ਗੱਲ ਮੰਨ ਲੈ, ਗੱਲ।
ਲਾ ਕਰਮੋ ਭੈਣ ਨੂੰ ਫੋਨ।
ਹਾਂ, ਹਾਂ, ਮੈਂ ਲਾਉਣੀ ਆ, ਲਾਉਣੀ ਆ। ਮੈਂ ਪਹਿਲਾਂ ਵੀ ਸੋਚਦੀ ਸੀ ਵੀ ਲਾਵਾਂ ਭੈਣ ਨੂੰ ਫੋਨ। ਹੈਲੋ।
ਹੈਲੋ।
ਹਾਂ ਭੈਣ ਕਰਮੋ, ਕਿਵੇਂ ਆ?
ਹਾਂਜੀ ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਨੂੰ ਮਾਰ ਗੋਲੀ। ਆ ਵੇਖ ਲੈ ਇੱਧਰ ਤੇਰੇ ਵੀਰੇ ਨੂੰ, ਛੋਟੇ ਨੂੰ ਨਾ ਕੁੱਟ-ਕੁੱਟ ਕੇ ਇਹਨਾਂ ਨੇ ਖੇਤੋਂ ਦਵਲਤਾ ਤੇ ਨਾਲੇ ਇਹਦਾ ਨਾਲ ਟਰੈਕਟਰ ਖੋਹ ਲਿਆ ਇਹਨਾਂ ਨੇ।
ਕੀ ਹੋ ਗਿਆ?
ਟਰੈਕਟਰ ਖੋਹਿਆ ਤਾਂ ਮੇਰੀ ਗੱਲ ਸੁਣ, ਤੁਸੀਂ ਤਾਂ ਕਦੇ ਟਿਕ ਕੇ ਬਹਿ ਜਿਆ ਕਰੋ, ਸੁੱਖ ਦਾ ਸੁਨੇਹਾ ਦੇ ਦਿਆ ਕਰੋ ਮੈਨੂੰ।
ਤੇ ਕੀ ਕਰਗੇ ਹੁਣ ਜਦੋਂ ਹਿੱਸੇ ਪਿੱਛੇ ਰੌਲਾ ਪਾਈ ਬੈਠੇ ਸੀਗੇ? ਤੈਨੂੰ 20 ਵਾਰੀ ਕਿਹਾ, ਤੂੰ ਕਿਹੜਾ ਗੱਲ ਸੁਣਦੀ ਆ? ਵੀ ਵੱਡੇ ਨੂੰ ਸਮਝਾ ਦੇ ਮਾੜਾ ਮੋਟਾ।
ਮੇਰੀ ਗੱਲ ਸੁਣ ਭਾਬੀ।
ਹਾਂ।
ਮੇਰੇ ਕਹਿਣੇ ਤੇ ਤਾਂ ਵੀਰੇ ਨੇ ਵੱਡੇ ਨੇ ਸਮਝਣਾ ਨਹੀਂ, ਮੈਨੂੰ ਪਤਾ ਉਹਦੀ ਜਿੱਦ ਦਾ, ਠੀਕ ਆ?
ਹਾਂ।
ਜੇ ਤੂੰ ਨਾ ਮੇਰੇ ਆਖੇ ਲੱਗੇਂਗੀ ਤੇ ਚੁੱਪ ਕਰਕੇ ਨਾ ਬਾਈ ਮੈਂਗਲ ਹੋਣਿਆਂ ਕੋਲੇ, ਉਹ ਜਿਹੜੇ ਪਿੰਡ 'ਚ ਪੁਰਾਣੇ ਸਰਪੰਚ ਆ, ਉਹਨਾਂ ਕੋਲੇ ਜਾ ਵੜੋ।
ਹਾਂ।
ਠੀਕ ਆ?
ਅੱਛਾ ਜੀ।
ਤੇ ਉਹ ਗੱਲਬਾਤ ਤੁਹਾਡੀ ਕਰਾ ਦੇਣਗੇ, ਹੋ ਸਕਦਾ ਵੀ ਮੈਨੂੰ ਉਮੀਦ ਆ ਵੀ ਉਹ ਟਕਾ ਦੇਣ ਗੱਲ।
ਠੀਕ ਆ, ਚੱਲ ਕਰਦੇ ਆ ਗੱਲ, ਤੁਸੀਂ ਤਾਂ ਨਹੀਂ ਤੁਰਨਾ ਸਾਡੇ ਨਾਲ।
ਹਾਂ। ਨਹੀਂ, ਉਹ ਗੱਲ ਨਹੀਂ ਭਾਬੀ, ਬੱਚੇ ਹੁਣ ਵੀਰਾ ਕੋਈ ਗੱਲ ਟਿਕਾਉਣ ਦੀ ਨਹੀਂ ਗੀ। ਹੁਣ ਜੇ ਵੀਰਾ ਮਾੜੀ ਮੋਟੀ ਗੱਲ ਤੇ ਟਿਕਦਾ ਹੋਵੇ, ਮੈਂ ਟਿਕਾ ਦਿੰਦੀ, ਤੇ ਰੌਲਾ ਨਹੀਂ ਆ ਇਹ ਕੋਈ ਗੱਲ ਦਾ।
ਚੱਲ।
ਰੌਲਾ ਤਾਂ ਤੁਹਾਡਾ ਉਹੀ ਮੈਂਗਲ ਹੀ ਨਿਬੇੜੂਗਾ, ਤੁਸੀਂ ਉੱਥੇ ਜਾਓ ਚਾਚਾ ਜੀ।
ਚੱਲ ਕੋਈ ਨੀ, ਸਾਡੇ ਨਾਲ ਬਣੀ ਆ, ਅਸੀਂ ਨਿਬੇੜ ਲੈਨੇ ਆ। ਠੀਕ ਆ।
ਠੀਕ।
ਔਰ ਚੱਲ ਗਏ ਮੈਂਗਲ ਦੇ ਆਪਾਂ ਵੀ, ਤੇਰੀ ਭੈਣ ਨੇ ਵੀ ਸੁਨੇਹਾ ਉਹਦੇ ਹੀ ਦਿੱਤਾ ਵੀ ਉਹਦੇ ਕੋਲੇ ਜਾ ਵੜੋ, ਉਹ ਗੱਲ ਨਿਬੇੜ ਦੂਗਾ।
ਚੱਲ। ਜਾਣਾ ਹੀ ਪਊਗਾ ਉਹਦੇ ਕੋਲੇ।
ਆਇਆ ਸੀ ਵੱਡਾ ਪੈਲੀ ਵਾਹੁਣ,
ਕਿਉਂ ਕਰਤਾ ਕੁੰਡਾ ਵੈਰੀਆਂ ਦਾ?
ਭੱਜ ਗਿਆ ਛੱਡ ਕੇ। ਆਇਆ ਸੀ ਵਾਹਣ ਵਾਹੁਣ।
ਚਲ ਵਧੀਆ ਹੋਇਆ, ਵਧੀਆ ਹੋ ਗਿਆ। ਆਜੋ ਤੁਸੀਂ ਚਾਹ ਪਾਣੀ ਪੀਓ।
ਚਲੋ ਮੁੰਡਿਓ, ਆਜੋ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ।
ਆਓ ਬੈਠੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਬਾਈ। ਮੈਂਗਲ, ਅੱਜ ਮੈਂ ਵਾਹਣ ਵਾਹੁਣ ਗਿਆ ਸੀਗਾ, ਉਹਨਾਂ ਨੇ ਉੱਥੇ ਮੈਨੂੰ ਕੁੱਟ ਕੁੱਟ ਕੇ ਬੁਲਾ ਲਿਆ।
ਉਹ ਸਾਹਿਬਾਂ ਨਾਲ ਗੱਲ ਕਰ, ਕਿਉਂ ਘਬਰੀ ਜਾਂਦਾ?
ਕੋਈ ਗੱਲ ਨਹੀਂ, ਕੋਈ ਨਹੀਂ, ਕੀ ਗੱਲ ਹੋ ਗਈ? ਮੈਂ ਬੁਲਾਉਣਾ ਜੱਗੇ ਨੂੰ।
ਉਹਨਾਂ ਨੇ ਤਾਂ ਬਾਈ ਸਾਡਾ ਸਾਧਨ ਵੀ ਨਹੀਂ ਦਿੱਤਾ ਗਾ, ਮੈਂ ਤਾਂ ਪੇਕਿਆਂ ਤੋਂ ਲਿਆ ਕੇ ਦਿੱਤਾ ਸੀਗਾ ਤੇ ਉਹ ਵੀ ਉਹਨਾਂ ਨੇ ਤਾਂ ਫੜ ਕੇ ਉੱਥੋਂ ਲੈ ਆਂਦਾ।
ਅੱਛਾ,
ਤੇ ਕੋਈ ਖੋਹ ਕੇ ਲੈ ਕੇ ਬਾਈ ਮੇਰਾ ਉਹ
ਉਹ ਤਾਂ ਦੋਨੇ ਜੀ, ਉਹ ਤਾਂ ਦੋਨੇ ਜੀ ਪੈਰ ਨਹੀਂ ਲੱਗਣ ਦਿੰਦੇ ਗੇ ਸਾਡੇ, ਕੀ ਕਰਗੇ ਅਸੀਂ ਦੱਸ?
ਆਇਆ ਸੀਗਾ ਉਹ।
ਸਾਡਾ ਸਾਡਾ ਤੁਸੀਂ ਹੱਲ ਕਰਨਾ ਜਿਵੇਂ ਮਰਜ਼ੀ ਕਰੋ, ਕਿਉਂਕਿ ਮੈਂਬਰ ਸਰਪੰਚ ਹੀ ਕਰਦੇ ਹੁੰਦੇ ਇਹ ਕੰਮ।
ਕੋਈ ਨਹੀਂ, ਮੈਂ ਬੁਲਾਉਣਾ ਕੱਲ ਨੂੰ ਉਹਨੂੰ, ਕਰ ਦਿੰਦਾ ਤੁਹਾਡਾ ਹੱਲ। ਮੈਂ ਕੱਲ ਨੂੰ ਬੁਲਾਉਣਾ ਜੱਗੇ ਨੂੰ। ਕੋਈ ਗੱਲ ਨਹੀਂ, ਮੈਂ ਕੱਲ ਨੂੰ ਬੁਲਾਉਣਾ ਉਹਨਾਂ ਨੂੰ।
ਨਹੀਂ ਨਹੀਂ ਸਰਪੰਚ ਸਾਹਿਬ ਜੀ, ਅੱਜ ਹੀ ਬੁਲਾਓ ਉਹਨਾਂ ਨੂੰ,
ਸਾਨੂੰ ਬਾਈ ਮਰਨ ਦਾ ਖਤਰਾ ਹੈ।
ਇਹ ਐਡਾ ਸ਼ੇਰ ਬਣ ਗਿਆ ਹਾਂ, ਕਈ ਬਾਤ ਦੀ ਮੂੜੀ ਆ ਉਹ।
ਉਹ ਆਏ ਤੁਹਾਨੂੰ ਕਿਵੇਂ ਮਾਰ ਦੂਗਾ ਆ ਕੇ? ਅਸੀਂ ਬੈਠੇ ਆ, ਕੱਲ ਨੂੰ ਬੁਲਾਉਣੇ ਆ ਉਹਨਾਂ ਨੂੰ, ਕਰਦੇ ਆ ਗੱਲ ਆਪਾਂ।
ਨਹੀਂ ਬਾਈ, ਅੱਜ ਹੀ ਬੁਲਾਓ।
ਉਹ ਜਾਣਦੇ ਸੀ ਉਹਨੂੰ ਵੀ ਕਿੰਨੇ ਕੁ ਪਾਣੀ।
ਇੰਨਾ ਘਬਰਾਈਦਾ ਨਹੀਂ ਹੁੰਦਾ, ਕੱਲ ਨੂੰ ਆਪਾਂ ਬਹਿ ਕੇ ਗੱਲ ਕਰਦੇ ਆ ਸਾਰੀ, ਬੁਲਾਉਣੇ ਆ, ਤੁਹਾਡਾ ਮਸਲਾ ਹੱਲ ਕਰਦੇ ਆ।
ਫੋਨ ਕਰੋ ਸਰਪੰਚ ਸਾਹਿਬ।
ਤੁਸੀਂ ਫੋਨ ਕਰੋ।
ਕਰਦੇ ਆ ਫੋਨ ਉਹਨੂੰ।
ਐਂਗਲ ਪੁੱਤ, ਅੱਜ ਹੀ ਬੁਲਾ ਉਹਨਾਂ ਨੂੰ,
ਮੈਂ ਬੁਲਾਉਣਾ ਹੁਣੇ ਹੀ ਉਹਨਾਂ ਨੂੰ।
ਕਰਦੇ ਹਾਂ ਗੱਲ ਉਹਨਾਂ ਨਾਲ।
ਚੱਲ ਧੰਨਵਾਦ ਬਾਪੂ ਤੇਰਾ।
ਉਹ ਤੂੰ ਬੇਫਿਕਰ ਹੈ ਪੁੱਤ।
ਠੀਕ ਆ ਬਾਪੂ।
ਠੀਕ ਹੈ ਰਾਜ।
ਓਹੋ, ਸੱਟ ਫੇਟ ਤਾਂ ਨਹੀਂ ਵੱਜੀ? ਬਚਤ ਰਹਿ ਗਈ?
ਉਹ ਮਾੜੀਆਂ ਮੋਟੀਆਂ ਹੀ ਆ, ਉਹਦੀਆਂ ਲੱਤਾਂ ਭੰਨੀਆਂ ਮਾਰ ਮਾਰ ਰਾਣਾ ਮੁੰਡਿਆਂ ਨੇ।
ਸਵਾਰ ਕੇ ਨਾਸਾ ਬਣਨਾ ਸੀ, ਉਹ ਵਿਗਾੜਿਆ ਤਾਂ
ਉਹ ਬਹੁਤ ਕੁੱਟਿਆ ਚਾਚੀ, ਅਸੀਂ ਤਾਂ ਕਸਰ ਹੀ ਨਹੀਂ ਛੱਡੀ ਕੋਈ।
ਤੁਹਾਡੇ ਤਾਂ ਨੀ ਪੁੱਤ ਵੱਜੀ ਕਿਤੇ ਸੱਟ?
ਨਹੀਂ ਨਹੀਂ ਚਾਚੀ, ਨਹੀਂ।
ਨਹੀਂ ਨਹੀਂ।
ਚਲੋ ਤੁਸੀਂ ਬੈਠੋ ਤੇ ਮੈਂ ਚਾਹ ਲੈ ਕੇ ਆਉਣੀ ਆ।
ਅੱਜ ਮਹਿੰਦਰ ਦਾ ਫੋਨ ਕਿਉਂ ਆ ਗਿਆ? ਬਾਈ ਸਤਿ ਸ਼੍ਰੀ ਅਕਾਲ। ਵਧੀਆ ਬਾਈ ਵਧੀਆ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਜੀ ਵਧੀਆ। ਅੱਜ ਕਿਵੇਂ ਭਰਾ ਨੇ ਯਾਦ ਕੀਤਾ?
ਆਹ ਲਓ ਚਾਹ ਪੀਓ ਤੁਸੀਂ।
ਦੱਸੋ ਬਾਈ ਜੀ, ਫੋਨ ਤੇ ਹੀ ਦੱਸ ਦਿਓ। ਠੀਕ ਹੈ, ਘਰੇ ਘਰੇ ਹੀ ਹੋ ਤੁਸੀਂ ਬਾਈ? ਚਲ ਆਉਂਦੇ ਆ ਬਾਈ ਅਸੀਂ।
ਚਾਹ ਪੀਓ ਤੁਸੀਂ।
ਚੱਕੋ ਮੁੰਡੇ, ਚਾਹ ਪੀਓ।
ਉਧਰ ਫੜਾ ਦੇ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਠੀਕ ਠਾਕ ਹੋ? ਪੈਰੀ ਪੈਣੇ ਬਾਪੂ ਜੀ, ਹੋਰ ਠੀਕ ਠਾਕ ਹੋ?
ਬੈਠੋ।
ਹੋਰ ਸੁਣਾ ਬਾਈ ਮੇਜਰ।
ਠੀਕ ਆ, ਹੋਰ ਜੱਗਿਆ ਕਿਵੇਂ ਆ?
ਵਧੀਆ, ਠੀਕ ਠਾਕ, ਬਹੁਤ ਵਧੀਆ।
ਹੋਰ ਪਰਿਵਾਰ ਠੀਕ ਠਾਕ ਆ?
ਅੱਜ ਬੜਾ ਯਾਦ ਕੀਤਾ ਯਾਰ, ਬਲਾ ਚਿਰ ਤੋਂ ਮੇਰਾ ਵੀ ਜੀ ਕਰੀ ਜਾਂਦਾ ਸੀ ਤੈਨੂੰ ਮਿਲਣ ਨੂੰ, ਉਦੋਂ ਤੇਰਾ ਫੋਨ ਆ ਗਿਆ।
ਚਲੋ ਮਿਲਾਪ ਹੋ ਗਿਆ, ਕਿਸੇ ਬਹਾਨੇ ਹੋ ਗਿਆ, ਕਿਵੇਂ ਵੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ,
ਕਿਵੇਂ ਯਾਦ ਕੀਤਾ ਬਾਈ?
ਦੇਖ ਜੱਗਿਆ, ਅੱਜ ਤੱਕ ਤੂੰ ਕੋਈ ਗੱਲ ਨਹੀਂ ਮੋੜੀ ਮੇਰੀ।
ਠੀਕ ਹੈ ਜੀ।
ਮੈਂ ਤੁਹਾਡੇ ਘਰ ਦਾ ਕਲੇਸ਼ ਖਤਮ ਕਰਨਾ ਚਾਹੁੰਦਾ।
ਹੋਰ ਜੀ ਮੈਂਬਰ ਸਾਹਿਬ?
ਠੀਕ ਠਾਕ ਜੀ।
ਹੋਰ।
ਜੱਗਿਆ, ਲੜਾਈ 'ਚ ਕੁਛ ਨਹੀਂ ਖੱਟਿਆ।
ਠੀਕ ਹੈ ਜੀ।
ਸਿਆਣੇ ਬਣੋ।
ਦੱਸੋ ਜੀ।
ਮੈਂ ਤੁਹਾਡੇ ਘਰ ਦਾ ਕਲੇਸ਼ ਖਤਮ ਕਰਨਾ ਚਾਹੁੰਦਾ ਜੱਗਿਆ। ਇਹਨਾਂ
ਨਹੀਂ ਬਾਈ, ਇਹ ਤਾਂ ਇੱਕ ਪਾਸਾ ਹੋ ਕੇ ਹੀ ਖਤਮ ਹੋਊਗਾ ਹੁਣ।
ਨਹੀਂ ਜੱਗਿਆ, ਇਹਨਾਂ ਲੜਾਈਆਂ 'ਚ ਕੁਛ ਨਹੀਂ ਪਿਆਗਾ। ਤੇਰਾ ਭਰਾ ਸ਼ੇਰਾ ਆ ਵਿੱਚ ਦੀ ਤੁਸੀਂ ਲੜਦੇ ਚੰਗੇ ਨਹੀਂ ਲੱਗਦੇਗੇ।
ਨਹੀਂ ਬਾਈ, ਅੱਜ ਉਹ ਸਾਡੀ ਪੈਲੀ ਵਾਹੁਣ ਤੁਰ ਗਿਆ।
ਦੇਖ ਜੱਗਿਆ, ਇਹ ਲੜਾਈਆਂ ਦੇ ਵਿੱਚ ਘਰ ਪੱਟੇ ਜਾਂਦੇ ਆ, ਬਰਬਾਦ ਹੋ ਜਾਂਦੇ ਆ।
ਨਹੀਂ ਬਾਈ, ਇਹ ਨਹੀਂ ਹੋ ਸਕਦਾ।
ਸ਼ੇਰੇ ਨੂੰ ਮਾਰ ਕੇ ਫਿਰ ਤੂੰ ਸੌਖੀ ਨੀਂਦ ਪੈ ਲੇਗਾ? ਇਸ ਗੱਲ ਘਰ ਪੱਟੇ ਜਾਂਦੇ ਆ, ਘਰ ਬਰਬਾਦ ਹੋ ਜਾਂਦੇ ਆ ਜੱਗਿਆ।
ਨਹੀਂ ਬਾਈ, ਇਹ ਨਹੀਂ ਹੋ ਸਕਦਾ।
ਦੇਖ ਜੱਗਿਆ, ਸ਼ੇਰੇ ਨੂੰ ਮਾਰ ਕੇ ਤੂੰ ਕੋਈ ਸੌਖੀ ਨੀਂਦ ਪੈ ਲੇਗਾ? ਘਰ ਬਰਬਾਦ ਹੋ ਜਾਂਦੇ ਆ। ਐਵੇਂ ਬੁੱਢੀਆਂ ਦੇ ਮਗਰ ਤੇ ਚੱਕਾਂ ਵਾਲਿਆਂ ਦੇ ਮਗਰ ਨਹੀਂ ਲੱਗੀਦਾ ਹੁੰਦਾਗਾ। ਮੇਰੀ ਗੱਲ ਮੰਨ ਜਾ, ਸੋਚ ਲੈ।
ਸਿਆਣਾ ਬਣ ਜੱਗਿਆ। ਅੱਜ ਤੋਂ ਬਾਅਦ ਅਸੀਂ ਤੈਨੂੰ ਕਹਿਣਾ ਨਹੀਂ, ਘਰ ਪੱਟਿਆ ਜਾਊਗਾ, ਕੁੜੀਆਂ ਦੇ ਮਗਰ ਨਾ ਲੱਗੋ, ਸਿਆਣਾ ਬਣ।
ਚੁੱਲ੍ਹੇ ਦੇ ਘਾਹ ਕੋ ਪੈਂਦੇ ਆ ਕੇਸਾਂ 'ਚ।
ਚਲੋ ਬਜ਼ੁਰਗੋ, ਤੁਹਾਡਾ ਕਿਹਾ ਸਿਰ ਮੱਥੇ, ਪਰ ਮੈਨੂੰ ਥੋੜਾ ਜਿਹਾ ਸੋਚਣ ਦਾ ਟਾਈਮ ਦਿਓ।
ਸਿਆਣਾ ਠੀਕ ਨਹੀਂ। ਸੋਚ ਲਾ, ਸੋਚ ਲਾ।
ਸੋਚ ਲਾ ਤੂੰ 2 ਦਿਨ ਜੱਗਿਆ, ਸੋਚ ਕੇ ਫਿਰ ਮੈਨੂੰ ਮੇਰੇ ਕੋਲੇ ਆ ਕੇ ਦੱਸੀ, ਆਪ ਤੁਹਾਡਾ ਨਿਪਟੇਰਾ ਕਰ ਦਿੰਨੇ ਆ।
ਠੀਕ ਹੈ ਬਾਈ, ਚੰਗਾ ਜੀ।
ਚੰਗਾ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਜੱਗਾ ਕਹਿੰਦਾ ਸੀ ਮੈਂ ਆਉ ਕੇ ਸੋਚ ਕੇ ਦੱਸੂਗਾ। ਆਇਆ ਕਿ ਨਹੀਂ ਆਇਆ?
ਜੱਗਾ ਆਇਆ ਹੀ ਨਹੀਂਗਾ। ਮੈਂ ਜਾ ਕੇ ਜੱਗੇ ਦਾ ਪਤਾ ਕਰਦਾ ਵੀ ਕੀ ਸੋਚਿਆ।
ਬੱਕੋ ਦਾ ਪਤਾ ਕਰੋ ਬਸ।
ਵੀਰੇ, ਸੱਟ ਤਾਂ ਨਹੀਂ ਲੱਗੀ? ਕੀ ਜੋ ਮੇਰਾ ਤਾਈਏ ਜਿਹੜਾ ਅੱਗੜ ਪਿੱਛੜ ਚਾਕੂ ਉਹਦੀ ਤੇਰਾ ਮੈਂ ਨਹੀਂ ਖੇਡਦਾ ਤੇਰੇ ਨਾਲ, ਤੂੰ ਤਾਂ ਉਹਨੂੰ ਧੱਕੇ ਮਾਰਦਾ। ਆਇਆ ਜੱਗੇ ਬਈ, ਮੈਂ ਕਿਹੜਾ ਧੱਕਾ ਜਾਣ ਕੇ ਮਾਰਿਆ? ਆਇਆ ਬਈ ਯਾਰ, ਮੈਂ ਨਹੀਂ ਆਉਣਾ। ਕਰਮ ਭੈਣੇ, ਸੁਣਾ ਜਾ ਕੇ ਉਹਨੂੰ। ਆ ਜਾ ਜੱਗੇ ਬਾਈ, ਸ਼ੇਰੇ ਨੇ ਕਿਹੜਾ ਤੈਨੂੰ ਜਾਣ ਕੇ ਧੱਕਾ ਮਾਰਿਆ ਸੀ? ਐਨਾ ਕਰਮ ਭੈਣੇ।
ਓ ਜੱਗਿਆ,
ਆਓ ਜੀ ਪੈਸਾ, ਕੀ ਹਾਲ ਹੈ?
ਕਿਹੜੀਆਂ ਸੋਚਾਂ 'ਚ ਬੈਠਾ?
ਬਸ ਸੋਚਾਂ ਕਿਹੜੀਆਂ, ਕਰੀ ਜਾਂਦੇ ਆ ਵਿਪਤਾ ਨੂੰ ਯਾਦ।
ਮੈਂ ਤੇਰੇ ਵੱਲ ਆਇਆ ਸੀ, ਤੂੰ ਕੁਛ ਮੈਨੂੰ ਦੱਸਿਆ ਨਹੀਂ। ਸੋਚ ਕੇ ਆ ਜਾ, ਬਹਿ ਕੇ ਗੱਲ ਕਰਦੇ ਆ।
ਚੱਲ ਅੰਦਰ ਚੱਲਦੇ ਆ। ਉਹ ਬਸ ਨਾ ਰਿਸ਼ਤੇਦਾਰੀ 'ਚ ਕੋਈ ਢਿੱਲ ਮਿੱਸ ਜੀ ਸੀ ਤੇ ਉਹਦਾ ਕਰਕੇ ਹੀ ਥੋੜਾ ਜਿਹਾ ਟੈਨਸ਼ਨ ਜਿਹੀ 'ਚ ਬੈਠੇ ਸੀਗੇ। ਤੇ ਬਾਕੀ ਹਾਂ, ਠੀਕ ਠਾਕ ਹੈ ਤੇ ਬਾਕੀ ਕੋਈ ਨਹੀਂ।
ਅੱਛਾ, ਉਹ ਤਾਂ ਸੁੱਖ ਤਾਂ ਹੈ।
ਹਾਂਜੀ, ਸੁਣਾਓ ਜੀ ਮੈਂਗਲ ਸਿੰਘ ਜੀ।
ਵਧੀਆ ਜੱਗਿਆ, ਤੂੰ ਸੁਣਾ ਕਿਵੇਂ ਆ?
ਬਸ ਠੀਕ ਹੈ।
ਤੂੰ ਕਹਿੰਦਾ ਸੀ ਸੋਚ ਕੇ ਦੱਸੂਗਾ, ਫਿਰ ਤੂੰ ਆਇਆ ਹੀ ਨਹੀਂ, ਦੱਸਿਆ ਨਹੀਂ। ਮੈਂ ਕਿਹਾ ਮੈਂ ਹੀ ਜੱਗੇ ਵੱਲ ਜਾ ਆਵਾਂ।
ਅਸੀਂ ਤਾਂ ਯਾਰ ਐਵੇਂ ਬੁੜੀਆਂ ਤੇ ਲੋਕਾਂ ਮਗਰ ਲੱਗ ਕੇ ਲੜਦੇ ਰਹੇ। ਗੱਲ ਤਾਂ ਤੁਹਾਡੀ ਠੀਕ ਹੈ ਬਜ਼ੁਰਗੋ।
ਬੜਾ ਬੁੜੀਆਂ ਪਿੱਛੇ ਨਹੀਂ ਲੱਗੀਦਾ ਹੁੰਦਾਗਾ, ਬੁੱਢੀਆਂ ਦਾ ਘਰ ਬਰਬਾਦ ਕਰ ਦਿੰਦੀਆਂ। ਇੱਥੇ ਚੱਕਾ ਦੇਣ ਵਾਲੇ ਸਮਾਜ 'ਚ ਬਹੁਤ ਫਿਰਦੇ ਆ।
ਹਾਂ ਮੈਂਗਲ ਭਾਈ, ਕੀ ਹੁਕਮ ਹੈ?
ਜੱਗਿਆ ਦੇਖ ਜੱਗਿਆ, ਅੱਜ ਤੱਕ ਨਾ ਤਾਂ ਤੂੰ ਮੇਰੀ ਗੱਲ ਕਿਤੇ ਮੋੜੀ ਆ ਤੇ ਅੱਜ ਤੁਹਾਨੂੰ ਇਕੱਠੇ ਕਰਕੇ ਜਾਣਾ, ਮੋੜੀ ਅੱਜ ਵੀ ਨਾ ਤੂੰ।
ਠੀਕ ਹੈ ਬਈ।
ਇਹ ਬੁੱਢੀਆਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾਗਾ, ਬੁੱਢੀਆਂ ਦਾ ਘਰ ਪੱਟ ਦਿੰਦੀਆਂ। ਇਹ ਚੁਗਲਖੋਰ ਤਾਂ ਆਵੇ ਕੋਈ ਭਰਾ ਦੇ ਵਿੱਚ ਫੁੱਟ ਪਵਾ ਦਿੰਦੇ ਆ। ਇਹ ਚੁਗਲਖੋਰ ਖੋਰ ਬੰਦੇ ਦਾ ਕਤਲ ਕਰਾ ਦਿੰਦੇ ਆ ਚੁਗਲੀਆਂ ਕਰ ਕਰਕੇ। ਉਹ ਤੇਰਾ ਛੋਟਾ ਭਰਾ, ਆਪਦੇ ਛੋਟੇ ਭਰਾ ਨਾਲ ਬਣਾ ਕੇ ਰੱਖ। ਅੱਜ ਤੁਹਾਨੂੰ ਮੈਂ ਇੱਥੇ ਇਕੱਠੇ ਕਰਕੇ ਜਾਣਾ।
ਠੀਕ ਹੈ ਮੈਂਗਲ ਭਾਈ, ਜੇ ਤੇਰੀ ਮੈਂ ਪਹਿਲਾਂ ਨਹੀਂ ਮੋੜੀ ਤੇ ਮੋੜਦਾ ਅੱਜ ਵੀ ਨਹੀਂਗਾ। ਜੇ ਉਹ ਛੋਟਾ ਭਰਾ ਹੈ ਤੇ ਮੇਰਾ ਛੋਟਾ ਭਰਾ ਹੀ ਰਹੂਗਾ।
ਹਾਂ, ਬੁੱਢੀਆਂ ਦੇ ਪਿੱਛੇ ਨਾ ਲੱਗੋ ਤੁਸੀਂ, ਆਪਣਾ ਆਪਦਾ ਘਰ ਖਰਾਬ ਨਾ ਕਰੋ। ਆ ਵਿੱਚ ਦੇ ਦੋਵੇਂ ਭਰਾ ਇਕੱਠੇ ਰਹੋ, ਇਕੱਠੇ ਆਪਦਾ ਕੰਮ ਧੰਦਾ ਕਰੋ। ਫੋਨ ਲਾ ਆਪਣੇ ਭਰਾ ਨੂੰ ਤੇ ਲਾ ਕੇ ਮੈਨੂੰ ਫੜਾ, ਮੈਂ ਉਹਦੇ ਨਾਲ ਗੱਲ ਕਰਾਂ।
ਹੈਲੋ, ਸ਼ੇਰਾ ਬੋਲਦਾ?
ਹਾਂਜੀ ਹਾਂਜੀ, ਮੰਗਲ ਸਿੰਘ ਜੀ।
ਹਾਂ, ਮੈਂ ਮੈਂਗਲ ਬੋਲਦਾ। ਤੇ ਜੱਗੇ ਕੋਲੇ ਆਇਆ, ਮੈਂ ਇੱਥੇ ਬੈਠਾ, ਤੁਹਾਡਾ ਸਮਝੌਤਾ ਕਰਾਉਣਾ। ਮੈਂ ਬੁੜੀਆਂ ਪਿੱਛੇ ਲਾ ਕੇ ਤੁਸੀਂ ਲੜੀ ਜਾਂਦੇ ਆ, ਤੁਹਾਡਾ ਸੁਲ੍ਹਾ ਸਫਾਈ ਕਰਾਵਾਂ ਦੋਵਾਂ ਦੀ। ਤੇ ਇੱਥੇ ਆਇਆ, ਆਪਦੇ ਭਰਾ ਨਾਲ ਲੈ ਕਰ ਗੱਲ। ਲੈ ਜੱਗਿਆ, ਕਰ ਗੱਲ।
ਹਾਂ ਸ਼ੇਰਿਆ, ਆ ਜਾ ਮੇਰੇ ਕੋਲੇ।
ਮੈਂ ਤਾਂ ਅੱਗੇ ਵੀ ਕਿਤੇ ਫਰਕ ਨਹੀਂ ਸਮਝਿਆਗਾ।
ਚੱਲ ਜੇ ਨਹੀਂ ਫਰਕ ਰੱਖਿਆ ਸੀ ਤਾਂ ਆਪਣਾ ਫਰਕ ਕਿਸੇ ਨੇ ਪਾਇਆ ਸੀ, ਤੇ ਅੱਜ ਬਾਈ ਦੇ ਕਹਿਣ ਤੇ ਆਪਾਂ ਇਕੱਠੇ ਹੋਣਾ। ਆ ਜਾ ਮੇਰੇ ਕੋਲੇ।
ਜੰਨਾ ਬਾਈ, ਕੋਈ ਗੱਲ ਨਹੀਂ।
ਗਾਣਾ ਗੁਣਾ ਲਾ ਦੇ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸ਼ੇਰਿਆ, ਬਹਿ ਜਾ ਸ਼ੇਰਿਆ।
ਸ਼ੇਰਿਆ, ਇਹ ਭਰਾਵਾਂ 'ਚ ਸੌ ਗੱਲਾਂ ਹੋ ਜਾਂਦੀਆਂ, ਐਵੇਂ ਬੁੱਢੀਆਂ ਪਿੱਛੇ ਲੱਗ ਕੇ ਨਹੀਂ ਲੜੀਦਾ ਹੁੰਦਾ। ਕਿਉਂ ਜੱਗਿਆ? ਸਿਆਣੇ ਬਣੋ ਤੁਸੀਂ।
ਠੀਕ ਹੈ ਬਾਈ। ਸ਼ੇਰਿਆ, ਆਪਾਂ ਤਾਂ ਐਵੇਂ ਲੋਕਾਂ ਮਗਰ ਲੱਗ ਕੇ ਲੜਦੇ ਰਹੇ ਆ, ਐਵੇਂ ਬੁੜੀਆਂ ਮਗਰ ਲੱਗ ਕੇ ਤੇ ਲੋਕਾਂ ਮਗਰ ਲੱਗ ਕੇ ਕਿਸੇ ਨੇ ਮੇਰੇ ਕੋਲੇ ਚਵਾਤੀ ਸਿੱਟਤੀ ਤੇ ਕਿਸੇ ਨੇ ਤੇਰੇ ਕੋਲੇ ਸਿੱਟਤੀ। ਆਪਾਂ ਤਾਂ ਐਵੇਂ ਲੜਦੇ ਰਹੇ ਹੁਣ ਤੱਕ। ਆਪਣੇ ਸਤਿਕਾਰਯੋਗ ਰਮਿੰਦਰ ਸਿੰਘ ਜੀ ਬੈਠੇ ਐ, ਇਹਨਾਂ ਨੇ ਆਪਾਂ ਨੂੰ ਗੱਲਾਂ ਕਹੀਆਂ ਤੇ ਆਪਣੇ ਉਹ ਗੱਲਾਂ ਇਹਨਾਂ ਦੀਆਂ ਪੁਰਾਣੇ ਬਜ਼ੁਰਗਾਂ ਦੀਆਂ ਵਾਕਈ ਸਹੀ ਹੈ ਕਿ ਲੜਾਉਣ ਵਾਲਿਆਂ ਦਾ ਕੁਛ, ਲੜਾਉਣ ਵਾਲੇ ਤੇ ਤਮਾਸ਼ਾ ਵੇਖਦੇ ਰਹਿ ਜਾਂਦੇ ਆ ਤੇ ਲੜਨ ਵਾਲਿਆਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਜਾਂਦਾ ਹੈ।
ਦੇਖ ਜੱਗਿਆ ਤੇ ਸ਼ੇਰਿਆ, ਪੁਰਾਣੀਆਂ ਗੱਲਾਂ ਛੱਡੋ ਤੇ ਉੱਠੋ, ਜੱਫੀ ਪਾਓ ਤੇ ਦੋਵੇਂ ਭਰਾ ਰਲ ਕੇ ਰਹੋ, ਕੰਮ ਧੰਦਾ ਦਾ।